ਜਿਹੜੀ ਜੀ ਆਪਾਂ kisan morcha ਦੀ ਜਾਂ ਕਿਸਾਨ ਜਿਹੜਾ ਵਿਰੋਧ ਕਰ ਰਹੇ ਨੇ ਇਹ ਭਾਜਪਾ ਲੀਡਰਾਂ ਦਾ, ਆਪਾਂ ਕਈ ਵਾਰ ਤੁਹਾਨੂੰ ਕਿਹਾ ਕਿ ਜਿਹੜਾ ਕਿਸਾਨ ਲੀਡਰਾਂ ਨੂੰ ਚਾਹੀਦਾ ਕਿ ਇਹਨਾਂ ਦਾ ਵਿਰੋਧ ਕਰਨ ਦੀ ਬਜਾਏ, ਇਹਨਾਂ ਨੂੰ ਬਾਈਕਾਟ ਕਰਨ ਦੀ ਬਜਾਏ ਇਹਨਾਂ ਨੂੰ ਬਿਠਾਲ ਕੇ ਸਵਾਲ ਪੁੱਛੇ ਜਾਣ। ਪੰਜਾਬ ਦੇ ਵਿੱਚ ਸਭ ਤੋਂ ਸਖਤੀ ਨਾਲ ਪੇਸ਼ ਆਉਂਦੇ ਨੇ ਜਿਹੜਾ ਕਿਸਾਨਾਂ ਦੇ ਨਾਲ ਜਾਂ ਹੋਰ, ਬਹੁਤ ਉਹਨਾਂ ਦੇ ਬਿਆਨ ਬੜੇ ਸਖਤੀ ਵਾਲੇ ਹੁੰਦੇ ਨੇ, ਉਹ ਨੇ harjit grewal। ਤੇ ਗਰੇਵਾਲ ਸਾਹਿਬ ਨੂੰ ਕੱਲ੍ਹ ਇੱਕ ਬਹੁਤ ਵਧੀਆ ਕੰਮ ਉੱਥੇ, ਕੱਲ੍ਹ ਪਰਸੋਂ ਦੀ ਇੱਕ ਖਬਰ ਹੈ, ਪੰਜਾਬੀ ਲੋਕ ਚੈਨਲ ਨੇ ਕੀਤੀ ਆ, ਉਹ ਕਿ ਗਰੇਵਾਲ ਸਾਹਿਬ ਨੂੰ ਇੱਕ ਕਿਸਾਨ ਟੱਕਰਦੇ ਨੇ ਤੇ ਉਹ ਕਹਿੰਦਾ ਮੈਂ ਇਕੱਲਾ ਤਾਂ ਹੀ ਆਇਆ, ਜਦੋਂ ਅਸੀਂ ਇਕੱਠੇ ਹੋ ਕੇ ਆਉਂਦੇ ਤੁਸੀਂ ਸਾਨੂੰ ਗੁੰਡੇ ਆਖਦੇ ਹੋ ਤੇ ਮੇਰੀਆਂ ਗੱਲਾਂ ਦੇ ਜਵਾਬ ਦਿਓ। ਤੇ ਐਕਚੁਅਲੀ ਗਰੇਵਾਲ ਸਾਹਿਬ ਤੋਂ ਇੱਕ ਵੀ ਜਵਾਬ ਨਹੀਂ ਦੇ ਹੋਇਆ, ਜਿੰਨੀਆਂ ਉਹ ਬੜ੍ਹਕਾਂ ਮਾਰਦੇ ਨੇ ਨਾ ਇੰਟਰਵਿਊਜ਼ ਦੇ ਵਿੱਚ, ਤੁਸੀਂ ਉਹ ਵੀਡੀਓ ਦੇਖਿਓ ਕਿਤੇ, ਬਹੁਤ ਦੇਖਣ ਵਾਲੀ ਵੀਡੀਓ ਆ ਉਹ। ਉਹ ਕਿਸਾਨ ਨੇ ਜਿਹੜੇ ਇਹਨਾਂ ਨੂੰ ਸਵਾਲ ਪੁੱਛੇ ਕਿ ਦੱਸੋ ਸ਼ੁਭਕਰਨ ਕਿਉਂ ਮਾਰਿਆ, ਉਹਨਾਂ ਨੇ ਕਿਹਾ ਕਿ ਸਾਡੇ ਟਰੈਕਟਰ ਭੰਨੇ ਤੁਸੀਂ, ਅੱਜ ਮੈਂ ਤੁਹਾਡੀ ਗੱਡੀ ਇੱਥੇ ਭੰਨ ਦੇਵਾਂ ਤੇ ਤੁਸੀਂ ਮੈਨੂੰ ਕੀ ਕਹੋਗੇ? ਤੁਸੀਂ ਮੈਨੂੰ ਗੁੰਡਾ ਕਹੋਗੇ ਨਾ? ਦੱਸੋ ਫਿਰ ਕਿਉਂ ਅਸੀਂ ਤੁਹਾਨੂੰ ਗੁੰਡੇ ਨਾ ਆਖੀਏ ਜੇ ਤੁਸੀਂ ਸਾਡੇ ਟਰੈਕਟਰ ਭੰਨਦੇ ਹੋ? ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਕਿੱਲਾਂ ਗੱਡੀਆਂ, ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਜਿਹੜੇ ਆ ਰਾਸਤੇ ਬੰਦ ਕੀਤੇ, ਤੇ ਇਹਦਾ ਵੀ ਸਾਨੂੰ ਜਵਾਬ ਦਿਓ। ਗਰੇਵਾਲ ਸਾਹਿਬ ਨੂੰ ਕੋਈ ਜਵਾਬ ਨਹੀਂ ਆਇਆ। ਜਵਾਬ ਇਹਨਾਂ ਗੱਲਾਂ ਦੇ ਦੱਸੋ ਤੁਸੀਂ ਕੀ ਦਓਗੇ? ਅੱਛਾ ਵੀ ਉਹ ਕਹਿੰਦੇ ਨੇ, ਗਰੇਵਾਲ ਸਾਹਿਬ ਕਹਿੰਦੇ ਨੇ ਜੀ ਉਹ ਤਾਂ ਹਰਿਆਣੇ ਦੀ ਸਰਕਾਰ ਹੈ, ਤੇ ਉਹ ਜਿਹੜਾ ਕਿਸਾਨ ਜਿਹੜੇ ਆਏ ਸੀ ਇਹਨਾਂ ਦਾ ਵਿਰੋਧ ਕਰਨ, ਉਹ ਇੱਕੋ ਹੀ ਕਿਸਾਨ ਸੀ, ਉਹਨੇ ਕਿਹਾ ਕਿ ਦੱਸੋ ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਹੈ? ਸੋ ਇਸ ਤਰੀਕੇ ਨਾਲ ਬਹੁਤ ਵਧੀਆ ਹੁੰਦਾ ਜਦੋਂ ਕਿਸਾਨ ਇਹਨਾਂ ਦਾ ਇਸ ਤਰੀਕੇ ਨਾਲ ਵਿਰੋਧ ਕਰਦੇ ਨੇ, ਕਿਉਂਕਿ ਇਹਨਾਂ ਸਵਾਲਾਂ ਦੇ ਜਵਾਬ ਕਿਸੇ ਕੋਲ ਹੈ ਨਹੀਂ ਤੇ ਦੇਣਗੇ ਕੀ ਜਦ ਤੁਹਾਡੇ ਕੋਲ ਕਿਸੇ ਸਵਾਲ ਦੇ ਜਵਾਬ ਹੈ ਹੀ ਨਹੀਂ। ਸੋ ਇਹਦੇ ਚੱਲਦਿਆਂ ਜਿਹੜਾ ਗਰੇਵਾਲ ਸਾਹਿਬ ਉੱਥੋਂ ਆਪਣੀ ਗੱਡੀ ਲੈ ਕੇ ਜਾਂਦੇ ਰਹੇ ਤਾਂ ਉਹਨਾਂ ਨੇ ਬਾਅਦ ਵਿੱਚ ਕਿਹਾ ਕਿ, ਕਿਉਂਕਿ ਉਹਨਾਂ ਨੇ ਕਿਹਾ ਕਿ ਗਰੇਵਾਲ ਸਾਹਿਬ ਤੁਸੀਂ ਮੰਨਦੇ ਹੋ ਕਿ ਫਿਰ ਤੁਹਾਡਾ ਵਿਰੋਧ ਹੋਣਾ ਚਾਹੀਦਾ, ਤਾਂ ਉਹਨੇ ਕਿਹਾ ਕਿ ਹਾਂ ਤੁਸੀਂ ਕਰੋ ਜੀ ਵਿਰੋਧ। ਤੇ ਉਹਨੇ ਕਿਹਾ ਕਿ ਦੇਖੋ ਹੁਣ ਤਾਂ ਗਰੇਵਾਲ ਸਾਹਿਬ ਖੁਦ ਕਹਿ ਗਏ ਨੇ ਕਿ ਸਾਡਾ ਵਿਰੋਧ ਹੋਣਾ ਚਾਹੀਦਾ। ਸੋ ਖੈਰ ਇਹ ਵਧੀਆ ਤਰੀਕਾ ਹੁੰਦਾ ਡੈਮੋਕ੍ਰੇਸੀ ਦੇ ਵਿੱਚ, ਨਾ ਹੀ ਕਿਉਂਕਿ ਜਦੋਂ ਤੁਸੀਂ BJP ਦਾ ਵਿਰੋਧ ਕਰਦੇ ਹੋ ਤਾਂ ਉਹਨਾਂ ਨੂੰ ਮੌਕਾ ਮਿਲਦਾ, ਦੇਖੋ ਜੀ ਇਹ ਤਾਂ ਵਿਰੋਧੀ ਪਾਰਟੀਆਂ ਦੇ ਬੰਦੇ ਨੇ, ਸਾਨੂੰ ਪ੍ਰਚਾਰ ਨਹੀਂ ਕਰਨ ਦਿੰਦੇ, ਸਾਨੂੰ ਪਿੰਡਾਂ 'ਚ ਨਹੀਂ ਜਾਣ ਦਿੰਦੇ। ਜਦੋਂ ਤੁਸੀਂ ਸਵਾਲ ਪੁੱਛੋਗੇ ਤਾਂ ਉਹ ਨਾਲੇ ਤੁਹਾਡੀ ਗੱਲ ਲੋਕਾਂ ਤੱਕ ਜਾਊਗੀ, ਨਾਲੇ ਪਤਾ ਲੱਗੂਗਾ ਲੋਕਾਂ ਨੂੰ ਕਿ ਇਹਨਾਂ ਦੇ ਕੋਲ ਕਿਸੇ ਸਵਾਲ ਦੇ ਜਵਾਬ ਨਹੀਂ। ਸੋ ਇਸੇ ਤਰੀਕੇ ਦੀਆਂ ਬਹੁਤ ਸਾਰੀਆਂ ਖਬਰਾਂ ਲਗਾਤਾਰ ਆਪਾਂ ਆਪਣੇ ਪਲੇਟਫਾਰਮਸ ਦੇ ਜ਼ਰੀਏ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ, ਟਿਕਟੌਕ ਤੇ ਵੀ ਤੇ ਯੂਟਿਊਬ ਤੇ ਵੀ। ਤੇ ਸਬਸਕ੍ਰਾਈਬ ਕਰ ਲਿਓ ਤੇ ਫੋਲੋ ਜ਼ਰੂਰ ਕਰ ਲਿਓ। ਬਹੁਤ ਧੰਨਵਾਦ।